ਹਾਂਜੀ ਹਾਂਜੀ, ਬਿਲਕੁਲ ਗੁਰਮੁਖ ਪਿਆਰਿਓ, ਜਿਵੇਂ ਤੁਸੀਂ ਬਚਨ ਕਰ ਰਹੇ ਨਾ ਹੁਣੇ ਵੀ ਜਿਹੜਾ ਮਨੁੱਖ ਹੈ ਇਹਦੀ ਆਦਤ ਵਾ ਵੀ ਇਹ ਦੂਸਰੇ ਨੂੰ ਜਲਦੀ ਦੇਖਦਾ। ਆਪਾਂ ਕਿਸੇ ਨੂੰ ਵੀ ਵੇਖ ਲਓ ਦੇਖਦੇ ਹਾਂ ਤੇ ਉਹ ਇਹ ਗੱਲ ਹੀ ਕਹਿੰਦਾ ਵਾ ਵੀ ਮੈਂ ਤੈਨੂੰ ਜਾਣਦਾ ਚੰਗੀ ਤਰ੍ਹਾਂ, ਹੈ ਨਾ। ਅਤੇ ਮਤਲਬ ਆਪਣੇ ਬਾਰੇ ਕਦੀ ਕਿਹਾ ਕਿਸੇ ਨੇ ਵੀ ਮੈਂ ਆਪਣੇ ਆਪ ਨੂੰ ਬਹੁਤ ਜਾਣਦਾ, ਮੈਂ ਆਪਣੇ ਬਾਰੇ ਬੜਾ ਕੁਝ ਜਾਣਦਾ? ਮਹਾਰਾਜ ਕਹਿੰਦੇ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਇਹ। ਹਾਲਾਂਕਿ ਜਾਣਨਾ ਆਪਣੇ ਬਾਰੇ ਸੀ ਸਾਰਾ ਕੁਝ। ਮਹਾਰਾਜ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ, ਹੈ ਨਾ। ਮਹਾਰਾਜ ਇੱਦਾਂ ਕਹਿੰਦੇ ਆ। ਅਤੇ ਪਰ ਇਹ ਬੰਦਾ ਕਹਿੰਦਾ ਨਹੀਂ, ਮੈਂ ਤਾਂ ਤੇਰੇ ਬਾਰੇ ਬਹੁਤ ਜਾਣਦਾ, ਉਹਦੇ ਬਾਰੇ ਬਹੁਤ ਜਾਣਦਾ, ਉਹ ਕੀ ਕਰਦਾ ਵਾ, ਉਹ ਕਿਹੜੇ ਕੰਮ ਕਰਦਾ ਵਾ, ਕਿੱਥੇ ਜਾਂਦਾ ਵਾ, ਕਿੱਥੇ ਆਉਂਦਾ, ਹੈ ਨਾ। ਅਤੇ ਉਹ ਜਿੱਦਾਂ ਮਹਾਂਪੁਰਖ ਕੋਈ ਉਦਾਹਰਨਾਂ ਦਿਆ ਕਰਦੇ ਸੀ, ਕਹਿੰਦੇ ਵੀ ਕੋਈ ਸੰਤ ਸੀਗੇ ਕਰਨੀ ਵਾਲੇ, ਅਤੇ ਉਹਨਾਂ ਕੋਲੇ ਕੋਈ ਲਾਲ ਸੀਗਾ, ਅਤੇ ਕਹਿੰਦੇ ਉਹਨਾਂ ਦੇ ਕੋਲੇ ਲਾਲ ਸੀ ਬੜਾ ਮਹਿੰਗਾ। ਅਤੇ ਉਹ ਕਹਿੰਦੇ ਉਹ ਕੋਈ ਮੇਰੇ ਵਰਗੇ ਨੂੰ ਪਤਾ ਲੱਗ ਗਿਆ ਵੀ ਸੰਤਾਂ ਕੋਲ ਤਾਂ ਲਾਲ ਵਾ, ਅਤੇ ਉਹ ਮੇਰੇ ਵਰਗਾ ਚਲਾ ਗਿਆ ਉਹਨਾਂ ਕੋਲੇ ਲਾਲ ਦਾ ਕਰਕੇ, ਲਾਲਚ ਦਾ ਕਰਕੇ। ਜਾ ਕੇ ਕਹਿੰਦਾ ਮਹਾਂਪੁਰਖੋ ਮੈਂ ਤੁਹਾਡਾ ਚੇਲਾ ਬਣਨਾ। ਮਹਾਂਪੁਰਖ ਕਹਿੰਦੇ ਠੀਕ ਆ ਭਾਈ, ਆਓ ਜੀਓ ਆਇਆਂ ਨੂੰ। ਅਤੇ ਪਰ ਉਹ ਤਾਂ ਲਾਲ ਦਾ ਕਰਕੇ ਗਿਆ ਸੀ, ਜਿਹੜਾ ਹੀਰਾ ਸੀ, ਜਵਾਹਰਲਾਲ ਸੀ, ਉਹਨਾਂ ਕੋਲ ਲਾਲ ਸੀ, ਹੈ ਨਾ। ਅਤੇ ਉਹਦਾ ਕਰਕੇ ਗਿਆ ਉਹ ਮਹਾਂਪੁਰਖਾਂ ਕੋਲੇ ਰਹਿਣ ਲਈ। ਅਤੇ ਮਹਾਂਪੁਰਖਾਂ ਨੂੰ ਵੀ ਪਤਾ ਸੀ ਅੰਤਰਜਾਮ ਤਾਂ ਇੰਨੀ ਕੁ ਤਾਂ ਮਹਾਂਪੁਰਖਾਂ ਦੇ ਵੈਸੇ ਹੀ ਕੋਲ ਹੀ ਹੁੰਦੀ ਆ। ਅਤੇ ਮਹਾਂਪੁਰਖ ਕਹਿੰਦੇ ਵੀ ਭਾਈ ਠੀਕ ਆ ਵੀ ਰਹਿ ਇੱਥੇ ਸੇਵਾ ਕਰ, ਅਤੇ ਮੈਂ ਤੁਹਾਡੇ ਤੋਂ ਮਹਾਂਪੁਰਖੋ ਸੰਥਿਆ ਕਰਨੀ, ਤੁਹਾਡੀ ਸੇਵਾ ਕਰਨੀ। ਕਹਿੰਦੇ ਠੀਕ ਆ। ਅਤੇ ਸੇਵਾ ਤਾਂ ਉਹਨੇ ਕੀ ਕਰਨੀ ਸੀ, ਉਹ ਤਾਂ ਲਾਲ ਲੈਣ ਆਇਆ ਸੀ ਵੀ ਕਿਸੇ ਤਰ੍ਹਾਂ ਜਿੱਦਣ ਹੱਥ ਲੱਗੂਗਾ ਮੇਰੇ ਤਾਂ ਮੈਂ ਲੈ ਕੇ ਚਲਾ ਜਾਵਾਂਗਾ। ਇਹ ਸਾਡੇ ਸਾਰਿਆਂ ਦੇ ਅੰਦਰ ਦੀ ਹਾਲਤ ਇਸ ਉਦਾਹਰਨਾਂ ਰਾਹੀਂ ਮਹਾਂਪੁਰਖ ਸਮਝਾਇਆ ਕਰਦੇ ਸੀ, ਇਸ ਸਾਖੀ ਰਾਹੀਂ। ਅਤੇ ਕਹਿੰਦੇ ਉਹ ਮਹਾਂਪੁਰਖ ਤੜਕੇ ਗੰਗਾ ਵਿੱਚ ਇਸ਼ਨਾਨ ਕਰਨ ਜਾਂਦੇ ਹੁੰਦੇ, ਅਤੇ ਕਹਿੰਦੇ ਉਹਨੇ ਰੋਜ਼ ਹੀ ਮਹਾਂਪੁਰਖਾਂ ਦੇ ਕੱਪੜੇ ਫਰੋਲਣੇ ਅਤੇ ਮਹਾਂਪੁਰਖਾਂ ਦਾ ਬਿਸਤਰਾ ਫਰੋਲਣਾ, ਉਹਨਾਂ ਦੇ ਜੋ ਵੀ ਝੋਲਾ ਗੋਦੜੀ ਜੋ ਵੀ ਸਾਰਾ ਕੁਝ ਫੋਲ ਮਾਰਨਾ, ਪਰ ਲਾਲ ਨਾ ਹੱਥ ਲੱਗਣਾ। ਬੜੇ ਦਿਨ ਇੱਦਾਂ ਲੰਘ ਗਏ ਉਹਨੂੰ ਕਰਦਿਆਂ। ਅਤੇ ਉਹ ਮਹਾਂਪੁਰਖਾਂ ਨੂੰ ਇੱਕ ਦਿਨ ਉਹਨੇ ਕਿਹਾ ਵੀ ਮਹਾਂਪੁਰਖੋ ਮੈਂ ਨਾ ਚਲੇ ਜਾਣਾ ਵਾ, ਵੀ ਮੇਰਾ ਦਿਲ ਨਹੀਂ ਲੱਗਦਾ, ਵੀ ਮੈਂ ਸੇਵਾ ਜਿੰਨੀ ਕਰਨੀ ਸੀ ਕਰ ਲਈ ਆ। ਕਿਉਂਕਿ ਉਹਨੂੰ ਲਾਲ ਨਹੀਂ ਮਿਲਿਆ ਅਤੇ ਸੇਵਾ ਤਾਂ ਉਹ ਕਰਨ ਆਇਆ ਹੀ ਨਹੀਂ ਸੀ, ਹੈ ਨਾ। ਅਤੇ ਮਹਾਂਪੁਰਖਾਂ ਨੂੰ ਪਤਾ ਸੀ, ਕਹਿੰਦੇ ਭਾਈ ਵੀ ਕੁਝ ਹੋਰ ਤਾਂ ਨਹੀਂ ਸੀ ਲੈਣ ਆਇਆ ਤੂੰ, ਸੱਚ ਦੱਸ ਦੇ, ਹੋ ਸਕਦਾ ਅਸੀਂ ਦੇ ਹੀ ਦਈਏ ਤੈਨੂੰ, ਹੈ ਨਾ। ਅਤੇ ਉਹਨੇ ਵੀ ਸੱਚ ਦੱਸ ਦਿੱਤਾ, ਕਹਿੰਦਾ ਵੀ ਮਹਾਂਪੁਰਖੋ ਤੁਸੀਂ ਸ਼ਾਇਦ ਬੁੱਝ ਹੀ ਲਿਆ ਮੇਰੀ ਬਾਤ ਨੂੰ, ਮੈਂ ਤੁਹਾਡੇ ਕੋਲੇ ਜਿਹੜਾ ਲਾਲ ਆ ਨਾ ਬੜਾ ਮਹਿੰਗਾ, ਉਹ ਮੈਂ ਕਿਸੇ ਤੋਂ ਸੁਣਿਆ ਸੀ ਵੀ ਸੰਤਾਂ ਕੋਲ ਲਾਲ ਬੜਾ ਮਹਿੰਗਾ ਵਾ, ਅਤੇ ਕਹਿੰਦਾ ਮੈਂ ਉਹ ਲੈਣ ਆਇਆ ਸੀ ਵੀ ਜਿੱਦਣ ਵੀ ਦਾਅ ਲੱਗਾ ਅਤੇ ਚੋਰੀ ਚੁਰਾ ਕੇ ਭੱਜ ਲਵਾਂਗਾ। ਮਹਾਂਪੁਰਖਾਂ ਦੇ ਕੋਈ ਗੱਲ ਨਹੀਂ ਭਾਈ, ਤੂੰ ਇਹ ਦੱਸ ਵੀ ਲਾਲ ਲੱਭਦਾ ਕਿੱਥੇ ਸੀ ਤੂੰ, ਵੀ ਲਾਲ ਨੂੰ ਕਿੱਥੇ ਕਿੱਥੇ ਲੱਭਿਆ? ਕਹਿੰਦਾ ਜੀ ਤੁਹਾਡੀ ਗੋਦੜੀ 'ਚ, ਤੁਹਾਡੇ ਕੱਪੜਿਆਂ 'ਚ, ਤੁਹਾਡੇ ਬਿਸਤਰੇ 'ਚ, ਤੁਹਾਡੇ ਜਿਤਨੇ ਵੀ ਮਤਲਬ ਸਾਜੋ ਸਮਾਨ ਉਹਦੇ ਵਿੱਚ ਲੱਭਿਆ, ਮੈਂ ਕੋਸ਼ਿਸ਼ ਕੀਤੀ ਨਹੀਂ ਲੱਭਿਆ।
ਤੇ ਮਹਾਂਪੁਰਖਾਂ ਦੇ ਕਮਲਿਆ ਮੈਨੂੰ ਪਤਾ ਹੀ ਮਨੁੱਖ ਦਾ ਸੁਭਾਅ ਆ ਦੂਜੇ ਦੇ ਕੱਪੜੇ ਫਰੋਲਣੇ, ਦੂਜੇ ਦਾ ਤਨ ਫਰੋਲਣਾ, ਦੂਜੇ ਦੇ ਸਰੀਰ 'ਚੋਂ ਤਾਂ ਗੰਦਗੀ ਨਿਕਲਣੀ, ਕੁਝ ਨਹੀਂ ਨਿਕਲਣਾ। ਦੂਜੇ ਦੇ ਮਨ ਨੂੰ ਤਾਂ ਚਲੋ ਬੰਦਾ ਨਹੀਂ ਦੇਖ ਸਕਦਾ ਹੈ ਨਾ, ਆਪਾਂ ਬਾਹਰ ਹੀ ਵੇਖਦੇ ਹਾਂ ਇਹ ਬੰਦਾ ਕੀ ਕਰਦਾ, ਕਿੱਥੋਂ ਖਾਂਦਾ, ਕੀ ਹੰਢਾਉਂਦਾ, ਕੀ ਪਾਉਂਦਾ ਨਾ, ਉਹਦੇ ਮਨ ਨੂੰ ਕੋਈ ਨਹੀਂ ਜਾਣ ਸਕਦਾ। ਅਤੇ ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਜਾਂ ਤਾਂ ਉਹਦੇ ਬਰਾਬਰ ਦਾ ਹੋਵੇ ਹੈ ਨਾ, ਫਿਰ ਉਹਦੀ ਗਤ ਨੂੰ, ਉਹਦੇ ਮਨ ਨੂੰ ਸਮਝ ਬੁੱਝ ਸਕਦਾ ਉਹ। ਅਤੇ ਮਹਾਂਪੁਰਖਾਂ ਦੇ ਭਾਈ ਮੈਨੂੰ ਪਤਾ ਸੀ ਮਨੁੱਖ ਦਾ ਸੁਭਾਅ ਆ ਦੂਸਰੇ ਦੇ ਕੱਪੜੇ ਫਰੋਲਣੇ, ਦੂਸਰੇ ਦੇ ਸਰੀਰ ਬਾਰੇ ਔਗਣ ਜਾਣਨੇ, ਇਹ 'ਚ ਇੰਨੇ ਔਗਣ ਆ। ਆਪਦੇ ਬਾਰੇ ਕਦੀ ਕਿਸੇ ਕਿਹਾ ਮੇਰੇ 'ਚ ਇੰਨੇ ਔਗਣ ਆ? ਨਹੀਂ, ਕਹਿੰਦਾ ਮੈਂ ਬਹੁਤ ਚੰਗਾ ਵਾਂ। ਅਤੇ ਭਗਤ ਕਬੀਰ ਸਾਹਿਬ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਹੈ ਨਾ, ਵੀ ਅਸੀਂ ਤਾਂ ਚੰਗੇ ਹੈ ਹੀ ਨਹੀਂ। ਪਰ ਇੰਨੀ ਗੱਲ ਇਹ ਭਗਤ ਬ੍ਰਹਮ ਗਿਆਨੀ ਅਵਸਥਾ ਵਾਲਾ ਕਹਿ ਸਕਦਾ, ਸਾਡੇ ਵਰਗੇ ਜੀਵ ਕਿੱਥੋਂ ਕਹਿ ਸਕਦੇ ਆ। ਅਤੇ ਕਹਿੰਦੇ ਬੜੀ ਪਿਆਰੀ ਗੱਲ ਕਹੀ ਮਹਾਂਪੁਰਖਾਂ, ਕਹਿੰਦੇ ਕਮਲਿਆ ਮੈਨੂੰ ਪਤਾ ਸੀ ਮਨੁੱਖ ਦੂਸਰੇ ਦੇ ਕੱਪੜੇ ਫਰੋਲਦਾ, ਸਰੀਰ ਨੂੰ ਫਰੋਲਦਾ, ਆਪਣੇ ਕੱਪੜਿਆਂ ਨੂੰ ਨਹੀਂ ਫਰੋਲਦਾ। ਆਂਦੇ ਮੈਂ ਲਾਲ ਤੇ ਤੇਰੇ ਸਿਰਹਾਣੇ ਦਾ ਜਿਹੜਾ ਛਾਟ ਹੁੰਦਾ ਨਾ ਕਵਰ, ਉਹਦੇ ਥੱਲੇ ਲੁਕੋ ਕੇ ਜਾਂਦਾ ਹੁੰਦਾ ਸੀ। ਮੈਨੂੰ ਪਤਾ ਵੀ ਜਦੋਂ ਤੂੰ ਕਾਹਲੀ 'ਚ ਉੱਠਣਾ ਤੂੰ ਮੇਰੇ ਕੱਪੜੇ ਫਰੋਲਣੇ ਆ, ਤੂੰ ਮਤਲਬ ਆਪਣਾ ਸਿਰਹਾਣਾ ਆਪਣੇ ਕੱਪੜੇ ਨਹੀਂ ਫਰੋਲਣੇ। ਸਾਡਾ ਵੀ ਇਹ ਸੁਭਾਅ ਆ, ਲਾਲ ਸਾਡੇ ਅੰਦਰ ਆ, ਅਸੀਂ ਦੂਜੇ ਦੇ ਅੰਦਰੋਂ ਕੱਢਣ ਨੂੰ ਫਿਰਦੇ ਹਾਂ, ਹੈ ਨਾ, ਦੂਜੇ ਦੇ ਔਗਣ ਫਰੋਲਦੇ ਹਾਂ ਅਤੇ ਉਹ ਨਹੀਂ, ਔਗਣਾਂ ਨਾਲ ਨਹੀਂ ਕਦੀ ਲਾਲ ਲੱਭਦਾ। ਮਹਾਰਾਜ ਕਹਿੰਦੇ ਦੂਜੇ ਦੇ ਜਿੱਦਣ ਤੈਨੂੰ ਗੁਣ ਵੇਖਣੇ ਆ ਗਏ ਅਤੇ ਆਪਣੇ ਆਪ 'ਚ ਔਗਣ ਵੇਖਣੇ ਆ ਗਏ, ਉੱਦਣ ਲਾਲ ਤੇਰਾ ਆਪਣੇ ਆਪ ਹੀ ਪ੍ਰਗਟ ਹੋ ਜਾਣਾ, ਤੈਨੂੰ ਘਰੋਂ ਹੀ ਲੱਭ ਜਾਣਾ ਸਾਰਾ ਕੁਝ, ਬਾਹਰ ਜਾਣ ਦੀ ਲੋੜ ਨਹੀਂ। ਸੋ ਇਹ ਸੀ ਗੁਰਮੁਖ ਪਿਆਰਿਓ ਜਿਹੜੀ ਤੁਸੀਂ ਵਿਚਾਰ ਕਰ ਰਹੇ ਹੋਣੇ, ਅਤੇ ਤੁਸੀਂ ਕਿਹਾ ਚਲੋ ਇੱਦਾਂ ਸੁਣਾ ਦਿਓ, ਅਤੇ ਮੈਂ ਕਿਹਾ ਚਲੋ ਸਾਂਝ ਪਾ ਲੈਂਦੇ ਹਾਂ, ਨਾਲੇ ਸੰਗਤਾਂ ਨਾਲ ਆਪਾਂ ਸ਼ੇਅਰ ਕਰ ਲਵਾਂਗੇ ਇੱਦਾਂ, ਹਨ। ਅਤੇ ਚਲੋ ਜਿਹੜੀ ਵੀ ਕੋਈ ਬਾਤ ਆਪ ਜੀ ਪੁੱਛਿਆ ਕਰੋਗੇ ਅਤੇ ਉਹ 'ਤੇ ਆਪਾਂ ਕੋਈ ਇੱਦਾਂ ਸੰਗਤਾਂ ਨਾਲ ਨਾਲੇ ਵਿਚਾਰ ਸਾਂਝ ਪੈ ਜਾਂਦੀ ਹੈ ਨਾ। ਸੋ ਤੇ ਸਿੱਧ ਜਿਹੜੀ ਕੋਈ ਗੱਲ ਹੋ ਜਾਂਦੀ ਉਹ ਪਰਮਾਤਮਾ ਬਖਸ਼ਦੇ ਆ, ਉਹ ਮਹਾਰਾਜ ਕਿਰਪਾ ਕਰਦੇ ਹਨ। ਸੋ ਭੁੱਲਾਂ ਨਾ ਚਿਤਾਰਨੀਆਂ, ਠੀਕ ਆ ਪਿਆਰਿਓ, ਜੀਓ ਆਇਆਂ ਨੂੰ, ਤੁਸੀਂ ਆਏ ਅੱਜ ਆਪਣੇ ਕੋਲ ਸਮਾਂ ਕੱਢ ਕੇ, ਅਤੇ ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।